ਭਾਵੇਂ ਕੰਮ ਸੌ ਪਰਸੈਂਟ ਨਾ ਵੀ ਹੋਵੇ?
ਦੇਖੋ, ਪੇਸ਼ੇਵਰਤਾ ਨਾ ਭਰੋਸਾ ਬਣਾਉਂਦੀ ਹੈ।
ਹੂੰ ਸਿੱਧੀ ਜਿਹੀ ਗੱਲ ਹੈ।
ਜਦੋਂ ਤੁਸੀਂ ਭਰੋਸੇਯੋਗ ਹੁੰਦੇ ਹੋ, ਆਪਣਾ ਕੰਮ ਵਕਤ ਸਿਰ ਕਰਦੇ ਹੋ, ਜ਼ਿੰਮੇਵਾਰੀ ਸਮਝਦੇ ਹੋ ਤੇ ਸਾਫ਼ ਗੱਲਬਾਤ ਰੱਖਦੇ ਹੋ, ਤਾਂ ਲੋਕ ਤੁਹਾਡੇ ਤੇ ਯਕੀਨ ਕਰਦੇ ਨੇ।
ਹੂੰ ਹਾਂਜੀ, ਬਿਲਕੁਲ। ਤੇ ਇਹੀ ਯਕੀਨ, ਇਹੀ ਭਰੋਸਾ ਲੰਬੇ ਸਮੇਂ ਦੇ ਰਿਸ਼ਤਿਆਂ ਤੇ ਟਿਕਾਊ ਸਫਲਤਾ ਦਾ ਆਧਾਰ ਬਣਦਾ ਹੈ। ਇੱਕ ਉਦਾਹਰਨ ਲੈ ਲਓ। ਮੰਨ ਲਓ ਇੱਕ ਟੀਮ ਪਚਾਨਵੇਂ ਪਰਸੈਂਟ ਸਹੀ ਰਿਪੋਰਟ ਟਾਈਮ ਤੇ ਦਿੰਦੀ ਹੈ, ਉਹ ਉਸ ਟੀਮ ਨਾਲੋਂ ਜ਼ਿਆਦਾ ਪੇਸ਼ੇਵਰ ਮੰਨੀ ਜਾਊਗੀ ਜਿਹੜੀ ਸੌ ਪਰਸੈਂਟ ਸਹੀ ਰਿਪੋਰਟ ਦੇ ਚੱਕਰ 'ਚ ਹਫ਼ਤੇ ਲਗਾ ਦਿੰਦੀ ਹੈ। ਇੱਥੇ ਉੱਚੇ ਮਿਆਰ ਦਾ ਮਤਲਬ ਪੇਸ਼ੇਵਰ ਰਵੱਈਆ ਹੈ, ਕਾਰਗੁਜ਼ਾਰੀ ਹੈ, ਹਰ ਵਾਰ ਨੁਕਸ ਰਹਿਤ ਹੋਣਾ ਨਹੀਂ।
ਵਾਹ, ਇਹ ਬਹੁਤ ਵਧੀਆ ਨੁਕਤਾ ਹੈ, ਬਹੁਤ ਸਪਸ਼ਟ। ਤੇ ਜਿਵੇਂ ਅਸੀਂ ਸ਼ੁਰੂ 'ਚ ਕਿਹਾ ਸੀ, ਇਹ ਸਾਰੀ ਸੋਚ ਸਿਰਫ ਹਵਾ 'ਚ ਨਹੀਂ, ਇਹ ਅਸਲ ਤਜਰਬਿਆਂ ਤੇ ਆਧਾਰਿਤ ਹੈ।
ਹਾਂਜੀ, ਬਿਲਕੁਲ। ਇਹ ਵਿਚਾਰ ਜਿਨ੍ਹਾਂ ਤੇ ਆਪਾਂ ਗੱਲ ਕਰ ਰਹੇ ਹਾਂ, ਇਹ Rupesh Jain ਦੇ ਨਿੱਜੀ ਜੀਵਨ ਤੇ ਉਹਨਾਂ ਦੇ ਕਾਰਪੋਰੇਟ ਤਜਰਬਿਆਂ ਦਾ ਨਿਚੋੜ ਨੇ। ਇਹ ਉਹ ਸਬਕ ਨੇ ਜਿਹੜੇ ਜ਼ਿੰਦਗੀ